ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀਆਂ ਨੂੰ, ਦੂਰ ਨੇੜਿਓਂ ਪਹੁੰਚ ਰਹੀਆਂ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਧੰਨ ਧੰਨ ਬਾਬਾ ਸਾਹਿਬ ਦਾਸ ਜੀ, ਪਿੰਡ ਅਲੀਸ਼ੇਰ ਖੁਰਦ ਵਿਖੇ, ਜੋ ਕਿ ਬਾਬਾ ਸਾਹਿਬ ਦਾਸ ਜੀ ਦੇ ਜਨਮ ਸਥਾਨਾਂ ਤੇ 10ਵਾਂ ਸ਼ਾਨਦਾਰ ਜੋੜ ਮੇਲਾ ਵੀਰੋ ਲਗਾਇਆ ਜਾ ਰਿਹਾ ਬਾਬਾ ਜੀ ਦੀ ਬਰਸੀ ਮਨਾਉਣ ਦੇ ਸੰਬੰਧ ਦੇ ਵਿੱਚ। ਸੋ ਮੇਲੇ ਦੀਆਂ ਵੀਰੋ ਤਰੀਕਾਂ ਹੋਣਗੀਆਂ 11, 12, 13 ਅਕਤੂਬਰ 2024। 13 ਅਕਤੂਬਰ ਨੂੰ ਵੀਰੋ ਭੋਗ ਦੇ ਉਪਰੰਤ ਕਲਾਕਾਰਾਂ ਵੱਲੋਂ ਪ੍ਰੋਗਰਾਮ ਪੇਸ਼ ਕੀਤੇ ਜਾਣਗੇ। ਪੰਮਾ ਡੂਮੇ ਵਾਲੀਆ ਸਿੰਗਰ ਪਹੁੰਚ ਰਹੇ ਨੇ। ਤੇ ਵੀਰੋ 10 ਤੇ 11 ਤਰੀਕ ਨੂੰ ਕਬੱਡੀ ਟੂਰਨਾਮੈਂਟ ਹੋ ਰਹੇ ਨੇ, ਜਿਸ ਦੇ ਵਿੱਚ 35 ਕਿਲੋ, 58 ਕਿਲੋ, 65 ਕਿਲੋ ਤੇ 90 ਕਿਲੋ ਦੀਆਂ ਟੀਮਾਂ ਭਾਗ ਲੈ ਸਕਦੀਆਂ ਨੇ। 35 ਕਿਲੋ ਦਾ ਪਹਿਲਾ ਇਨਾਮ ਵੀਰੋ 2100 ਤੇ ਦੂਜਾ ਇਨਾਮ 1500। 58 ਕਿਲੋ ਵਜ਼ਨ ਦਾ ਪਹਿਲਾ ਇਨਾਮ 4100, ਦੂਸਰਾ ਇਨਾਮ 3100। 65 ਕਿਲੋ ਦਾ ਵੀਰੋ ਪਹਿਲਾ ਇਨਾਮ 7100, ਦੂਸਰਾ ਇਨਾਮ 5100 ਤੇ 90 ਕਿਲੋ ਦੀਆਂ ਟੀਮਾਂ ਦਾ ਵੀਰੋ ਪਹਿਲਾ ਇਨਾਮ 35,000 ਤੇ ਦੂਸਰਾ ਇਨਾਮ 25,000 ਰੁਪਇਆ ਦਿੱਤੇ ਜਾਣਗੇ। ਖਿਡਾਰੀਆਂ ਨੂੰ ਆਉਣ ਜਾਣ ਦਾ ਵੀਰੋ ਕੋਈ ਕਿਰਾਇਆ ਨਹੀਂ ਦਿੱਤਾ ਜਾਵੇਗਾ। ਐਂਟਰੀ ਫੀਸ ਵੀਰੋ 100 ਰੁਪਇਆ ਤੇ 200 ਰੁਪਏ ਤੇ 90 ਵਾਲੇ ਦੇ 300 ਰੁਪਏ ਐਂਟਰੀ ਫੀਸ ਹੋਵੇਗੀ। ਸੋ ਵੀਰੋ ਇਹ ਬੇਨਤੀ ਹੈ ਜੋ ਕਿ ਕਬੱਡੀ ਟੂਰਨਾਮੈਂਟ ਵਾਲੇ ਵੀਰ ਨੇ ਕਬੱਡੀ ਖੇਡਣ ਦੇ ਚਾਹਵਾਨ ਨੇ, ਭਾਗ ਲੈ ਸਕਦੇ ਨੇ ਤੇ ਦੂਰੋਂ ਨੇੜਿਓਂ ਵੀਰੋ ਪਹੁੰਚੀਆਂ ਸੰਗਤਾਂ ਨੂੰ ਬੇਨਤੀ ਹੈ, ਸਾਰੀਆਂ ਸੰਗਤਾਂ ਪਹੁੰਚਣ ਜੀ, ਵੱਧ ਤੋਂ ਵੱਧ ਆ ਕੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਰੌਣਕ ਵਧਾਉਣੀ ਆ। ਸੋ ਇੱਕ ਬਹੁਤ ਹੀ ਸ਼ਾਨਦਾਰ ਸਾਫ਼ ਸੁਥਰਾ ਮੇਲਾ ਹੁੰਦਾ ਬਾਈ ਜੀ। ਜੋ ਵੀਰ ਆਏ ਨੇ ਉਹ ਜਾਣਦੇ ਨੇ, ਜੋ ਨਹੀਂ ਆਏ ਉਹ ਆਉਣ ਜੀ। ਇੱਥੋਂ ਰਸਤਾ ਵੀਰ ਜੀ ਮਾਨਸਾ ਤੋਂ ਵੀ ਵਾਧੂ ਬੱਸਾਂ ਆਉਂਦੀਆਂ ਨੇ। ਭੀਖੀ ਤੋਂ ਤਕਰੀਬਨ 6-7 ਕਿਲੋਮੀਟਰ ਹੈ ਜੀ। ਪਿੰਡ ਮੱਤੀ ਬਰਨਾਲਾ ਰੋਡ ਤੇ ਪੈਂਦਾ। ਮੱਤੀ ਤੋਂ ਸਿਰਫ 3 ਕਿਲੋਮੀਟਰ ਦੀ ਦੂਰੀ ਤੇ ਅਲੀਸ਼ੇਰ ਖੁਰਦ ਪਿੰਡ ਸਥਿਤ ਹੈ, ਬਾਬਾ ਸਾਹਿਬ ਦਾਸ ਜੀ ਦਾ ਜਨਮ ਅਸਥਾਨ। ਸੋ ਬੇਨਤੀ ਹੈ ਸਰਬੱਤ ਸੰਗਤਾਂ ਨੂੰ, ਆ ਕੇ ਮੇਲੇ ਦੀਆਂ ਰੌਣਕਾਂ ਵਧਾਓ ਜੀ। 11, 12, 13 ਅਕਤੂਬਰ ਨੂੰ ਬਾਬਾ ਸਾਹਿਬ ਦਾਸ ਜੀ ਦਾ ਮੇਲਾ ਪਿੰਡ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਵੀਰੋ ਟੂਰਨਾਮੈਂਟ ਹੋਣਗੇ ਕਬੱਡੀ ਦੇ 35 ਕਿਲੋ, 58 ਕਿਲੋ, 65 ਕਿਲੋ ਤੇ 90 ਕਿਲੋ ਵੀਰੋ। ਇਹਦੇ ਵਿੱਚ ਇਨਾਮ 2100, 4100, 7100 ਤੇ 35,000 ਰੁਪਏ 90 ਦੇ ਹੋਣਗੇ ਵੀਰੋ। ਬਾਕੀ ਜਿਹੜੇ ਵੀਰ ਕੋਈ ਦੁਕਾਨਦਾਰ ਵਗੈਰਾ ਨੇ, ਉਹਨਾਂ ਨੂੰ ਬੇਨਤੀ ਹੈ ਕਿ ਦੁਕਾਨਾਂ ਦਾ ਇੱਥੇ ਕੋਈ ਕਿਰਾਇਆ ਨਹੀਂ ਲਿਆ ਜਾ ਸਕਦਾ। ਕੋਈ ਵੀ ਵੀਰ ਆ ਕੇ ਦੁਕਾਨ ਲਾ ਸਕਦਾ, ਦੁਕਾਨਾਂ ਦਾ ਕੋਈ ਕਿਰਾਇਆ ਨਹੀਂ ਲਿਆ ਜਾਂਦਾ ਬਾਬਾ ਜੀ ਦੇ ਨਗਰ ਦੇ ਵਿੱਚ। ਸੋ ਬੇਨਤੀ ਹੈ ਵੱਧ ਤੋਂ ਵੱਧ ਪਹੁੰਚ ਕੇ ਸਰਬੱਤ ਸੰਗਤਾਂ ਦੂਰੋਂ ਨੇੜਿਓਂ ਜੀ, ਸਾਰਿਆਂ ਨੂੰ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਾਬਾ ਜੀ ਦੇ ਦਰ ਤੇ ਪਹੁੰਚ ਕੇ ਰੌਣਕਾਂ ਵਧਾਓ ਜੀ। ਧੰਨ ਧੰਨ ਬਾਬਾ ਸਾਹਿਬ ਦਾਸ ਜੀ, ਪਿੰਡ ਅਲੀਸ਼ੇਰ ਖੁਰਦ ਬਾਬਾ ਸਾਹਿਬ ਦਾਸ ਜੀ ਜਨਮ ਨਗਰ ਹੈ ਜੀ, ਜਨਮ ਨਗਰੀ ਹੈ। ਸੋ ਬਾਬਾ ਜੀ ਜਨਮ ਸਥਾਨ ਤੇ ਬਾਬਾ ਸਾਹਿਬ ਦਾਸ ਜੀ ਦਾ ਬਰਸੀ ਮਨਾਈ ਜਾ ਰਹੀ ਹੈ, 10ਵਾਂ ਸਾਲਾਨਾ ਜੋੜ ਮੇਲਾ। ਸੋ ਇਹਦੇ ਵਿੱਚ ਬਾਹਰ ਦੇ NRI ਵੀਰਾਂ ਵੱਲੋਂ ਕਾਫੀ ਯੋਗਦਾਨ ਰਹਿੰਦਾ। ਸੋ ਧੰਨਵਾਦ ਜੀ ਸਾਰੇ ਵੀਰਾਂ ਦਾ, ਹਾਜ਼ਰੀਆਂ ਜ਼ਰੂਰ ਲਵਾਉਣੀਆਂ ਜੀ। ਬਹੁਤ ਬਹੁਤ ਧੰਨਵਾਦ।